ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪਹਿਲਾ, ਪੌਦਿਆਂ ਵਿੱਚ ਪੋਸ਼ਣ। ਤੇ ਬੱਚਿਓ, ਇਸ ਅਧਿਆਇ ਦੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਤੀਸਰਾ ਵੀਡੀਓ ਤੁਹਾਡੇ ਸਾਹਮਣੇ ਹੈ, ਜਿਹਦੇ ਵਿੱਚ ਅਸੀਂ 9 ਸਵਾਲ 20 ਤੋਂ ਲੈ ਕੇ 28 ਤੱਕ ਇਸ ਵੀਡੀਓ 'ਚ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਸਾਰੇ ਸਵਾਲ ਤੇ ਉਹਨਾਂ ਦੇ ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ। ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। 20ਵਾਂ ਸਵਾਲ ਹੈ ਬੱਚਿਓ, ਘੜਾ ਬੂਟੀ, ਜਿਹਨੂੰ ਕਿਹਾ ਜਾਂਦਾ Pitcher plant. ਪਿੱਚਰ ਦਾ ਮਤਲਬ ਅੰਗਰੇਜ਼ੀ ਦਾ ਸ਼ਬਦ ਹੈ ਬੱਚਿਓ, ਪਿੱਚਰ ਦਾ ਮਤਲਬ ਹੁੰਦਾ ਘੜਾ, ਪਲਾਂਟ ਮੈਨੇ ਬੂਟਾ। ਸੋ ਘੜਾ ਬੂਟੀ, Pitcher plant ਬਾਰੇ ਤੁਸੀਂ ਕੀ ਜਾਣਦੇ ਹੋ? ਸੋ ਘੜਾ ਬੂਟੀ, Pitcher plant ਇੱਕ ਕੀਟ ਆਹਾਰੀ ਪੌਦਾ ਹੈ। ਕੀਟ ਮੈਨੇ ਹੁੰਦਾ ਬੱਚਿਓ ਕੀੜਾ, ਆਹਾਰ ਮੈਨੇ ਹੁੰਦਾ ਭੋਜਨ, ਆਹਾਰੀ ਮੈਨੇ ਭੋਜਨ ਕਰਨ ਵਾਲਾ, ਭਾਵ ਕੀੜਿਆਂ ਦਾ ਭੋਜਨ ਕਰਨ ਵਾਲਾ ਪੌਦਾ ਹੈ। ਕੀੜਿਆਂ ਨੂੰ ਫੜਨ ਲਈ ਇਸ ਦੇ ਪੱਤੇ ਘੜੇ ਦਾ ਰੂਪ ਵਟਾ ਲੈਂਦੇ ਹਨ। ਇਹਦੇ ਪੱਤੇ ਵਿੱਚੋਂ ਘੜੇ ਦੇ ਰੂਪ ਵਿੱਚ ਬਣ ਜਾਂਦੇ ਨੇ। ਘੜੇ ਦੇ ਮੂੰਹ ਤੇ ਹੇਠਾਂ ਵੱਲ ਮੁੜੇ ਹੋਏ ਵਾਲ ਹੁੰਦੇ ਹਨ। ਹੇਠਾਂ ਵੱਲ ਮੁੜੇ ਹੋਏ ਹੁੰਦੇ ਨੇ ਵੀ ਉਹ ਵਾਲਾਂ ਦਾ ਸਿਰਾ ਥੱਲੇ ਵੱਲ ਨੂੰ ਹੁੰਦਾ ਹੈ। ਜਦੋਂ ਕੋਈ ਕੀੜਾ ਉੱਤੇ ਬੈਠਦਾ ਹੈ, ਉਹ ਤਿਲਕ ਕੇ ਘੜੇ ਦੇ ਅੰਦਰਲੇ ਤਲ ਤੇ ਡਿੱਗ ਜਾਂਦਾ ਹੈ। ਹੇਠਾਂ ਵੱਲ ਮੁੜੇ ਹੋਏ ਵਾਲਾਂ ਦੇ ਕਾਰਨ ਉਹ ਬਾਹਰ ਨਹੀਂ ਆ ਸਕਦਾ ਅਤੇ ਤਲ ਤੇ ਮੌਜੂਦ ਪਾਚਕ ਰਸਾਂ ਰਾਹੀਂ ਬੂਟੀ ਕੀੜੇ ਨੂੰ ਹਜ਼ਮ ਕਰ ਲੈਂਦੀ ਹੈ। ਇਹ ਵੇ ਘੜੇ ਬੂਟੇ ਦੀ ਜਾਣਕਾਰੀ। ਇਹ ਬੱਚਿਓ ਹੈਗਾ ਤਸਵੀਰ ਜਿਹੜੀ ਤੁਹਾਡੀ ਕਿਤਾਬ ਚੋਂ ਲਈ ਗਈ ਹੈ। ਦੇਖੋ, ਇਹ ਘੜੇ ਦਾ ਮੂੰਹ ਹੈਗਾ, ਇਹ ਘੜਾ ਬਣ ਗਿਆ ਦੇਖੋ ਜਿੱਦਾਂ। ਪਰ ਬੱਚੇ ਪੱਤੇ ਨੇ ਅਸਲ ਵਿੱਚ, ਜਿਹੜੇ ਘੜੇ ਦੇ ਰੂਪ ਚ ਨੇ ਨਾ, ਪੱਤੇ ਨੇ। ਸੋ ਕੀੜਾ ਵਿਚਾਰਾ ਉੱਡ ਕੇ ਆਉਂਦਾ ਇੱਥੇ, ਕੋਈ ਨਾ ਕੋਈ ਕਾਡਾ ਕੋਈ ਰਿੜ ਕੇ ਆਉਂਦਾ, ਰੇਂਗ ਕੇ ਆਉਂਦਾ ਜਾਂ ਕੋਈ ਉੱਡ ਕੇ ਆਉਂਦਾ, ਇੱਥੇ ਬੈਠਦਾ, ਉਹ ਤਿਲਕ ਜਾਂਦਾ ਥੱਲੇ। ਤਿਲਕ ਕੇ ਥੱਲੇ ਜਿੱਦਾਂ ਹੀ ਮਾੜਾ ਜਿਹਾ ਪੈਰ ਤਿਲਕਦਾ, ਉਹ ਵਾਲ ਜਿਹੜੇ ਨੇ ਉਹਨਾਂ ਦੇ ਮੂੰਹ ਥੱਲੇ ਵੱਲ ਨੂੰ ਹੁੰਦੇ ਨੇ। ਉੱਤੇ ਆਉਣ ਦਾ ਯਤਨ ਕਰਦਾ ਤੇ ਉਹ ਵਾਲ ਦੇ ਸਿਰੇ ਉਹਨੂੰ ਉਹ ਝਟਕਾ ਪਾਉਂਦੇ ਨੇ ਤੇ ਉੱਪਰ ਨਹੀਂ ਆ ਸਕਦਾ। ਥੱਕ ਹੰਬ ਕੇ ਥੱਲੇ ਡਿੱਗ ਜਾਂਦਾ। ਤੇ ਬੱਚਿਓ ਫਿਰ ਕੀ ਹੁੰਦਾ, ਇਹ 'ਚ ਪਾਚਕ ਰਸ ਹੁੰਦੇ ਨੇ, ਰਸਾ ਹੁੰਦਾ। ਉਹ ਰਸਾ ਫਿਰ ਕੀੜੇ ਨੂੰ ਮਾਰ ਦਿੰਦਾ, ਘੋਲ ਦਿੰਦਾ ਤੇ ਉਹ ਘੋਲ ਜਿਹੜਾ ਬੱਚਿਓ ਫਿਰ ਇਸ ਬੂਟੇ ਲਈ ਭੋਜਨ ਬਣ ਜਾਂਦਾ ਹੈ। ਤੈਨੂੰ ਕਿਹਾ ਜਾਂਦਾ ਕੀਟ ਆਹਾਰੀ। ਠੀਕ ਹੈ, ਸੋ ਘੜਾ ਬੂਟੀ ਹੈ। ਹੁਣ ਤਸਵੀਰ ਦੇਖ ਕੇ ਤੁਹਾਨੂੰ ਇਹ ਗੱਲ ਹੋਰ ਸਪਸ਼ਟ ਹੋ ਗਈ ਹੋਏਗੀ। ਜਿਹੜਾ ਉੱਤਰ ਲਿਖਿਆ ਹੈ ਉਹਨੂੰ ਆਪਣੇ ਆਪ ਲਿਖਣ ਦਾ ਵੀ ਅਭਿਆਸ ਕਰ ਲੈਣਾ। ਆਓ ਅੱਗੇ ਚਲੀਏ। ਅਗਲਾ ਬੱਚਿਓ, ਮੇਜ਼ਬਾਨ ਪੌਦੇ ਤੋਂ ਕੀ ਭਾਵ ਹੈ? ਬੱਚਿਓ, ਇੱਕ ਹੁੰਦਾ ਪ੍ਰਾਹੁਣਾ ਤੇ ਇੱਕ ਹੁੰਦਾ ਜਿਹਦੇ ਘਰ ਬੰਦਾ ਪ੍ਰਾਹੁਣਾ ਜਾਂਦਾ ਹੈ। ਜਿਹਦੇ ਘਰ ਬੰਦਾ ਜਾਂਦਾ ਹੈ ਉਹਨੂੰ ਕਿਹਾ ਜਾਂਦਾ Host, ਤੇ ਜੋ ਜਿਹਦੇ ਘਰ ਆਉਂਦਾ ਉਹਨੂੰ ਕਿਹਾ ਜਾਂਦਾ ਪ੍ਰਾਹੁਣਾ। ਤੇ ਜਿੱਦਾਂ ਪ੍ਰਾਹੁਣੇ ਜਿਹੜਾ Host ਹੈਗਾ, ਜਿਹਦੇ ਘਰ ਅਸੀਂ ਜਾਂਦੇ ਹਾਂ, ਉਹੀ ਸਾਨੂੰ ਚਾਹ ਪਾਣੀ ਪਿਲਾਉਂਦੇ ਨੇ, ਪ੍ਰਸ਼ਾਦਾ ਪਾਣੀ ਛਕਾਉਂਦੇ ਨੇ, ਹਨਾ। ਇਸੇ ਤਰ੍ਹਾਂ ਮੇਜ਼ਬਾਨ ਪੌਦਾ ਕੀ ਹੈ? ਜੋ ਦੂਜੇ ਕਿਸੇ ਪੌਦੇ ਨੂੰ ਖੁਰਾਕ ਦਿੰਦਾ ਹੈ।
ਉਹ ਕਿਹੜੇ ਹੁੰਦੇ ਨੇ? ਦੇਖੋ, ਉਸ ਪੌਦੇ ਜਾਂ ਰੁੱਖ ਨੂੰ ਮੇਜ਼ਬਾਨ ਪੌਦਾ ਕਿਹਾ ਜਾਂਦਾ ਹੈ ਜਿਸ ਤੋਂ ਪਰਜੀਵੀ ਪੌਦਾ ਆਪਣਾ ਭੋਜਨ ਪ੍ਰਾਪਤ ਕਰਦਾ ਹੈ। ਪਰਜੀਵੀ ਪੌਦਾ ਜਿਹੜਾ ਹੈ ਆਪਣਾ ਖਾਣਾ ਆਪ ਨਹੀਂ ਬਣਾ ਸਕਦਾ, ਇਹਦੇ ਵਿੱਚ ਆਪਣਾ ਭੋਜਨ ਆਪ ਨਹੀਂ ਬਣਾ ਸਕਦਾ, ਇਹਦੇ ਵਿੱਚ ਕਲੋਰੋਫਿਲ ਨਹੀਂ ਹੁੰਦੀ। ਜਿਵੇਂ ਅਮਰਵੇਲ ਇੱਦਾਂ ਦਾ ਪੌਦਾ ਹੈਗਾ, ਅਸੀਂ ਪੜ੍ਹਾਂਗੇ ਅੱਗੇ ਉਹਦੇ ਬਾਰੇ। ਨਹੀਂ, ਹਾਂ, ਪਹਿਲੇ ਪੜ੍ਹਿਆ ਵੀ ਹੈ ਕਿ ਇਹ ਅਮਰਵੇਲ ਜਿਹੜੀ ਹੈਗੀ ਹੈ ਉਹ ਪਰਜੀਵੀ ਪੌਦਾ ਹੈਗਾ। ਸੋ ਉਹ ਜਿਸ ਰੁੱਖ ਤੇ ਚੜ੍ਹਦੀ ਹੈ, ਉਹ ਤੋਂ ਖੁਰਾਕ ਲੈਂਦੀ ਹੈ, ਉਸ ਰੁੱਖ ਨੂੰ ਕਿਹਾ ਜਾਂਦਾ ਹੈ ਮੇਜ਼ਬਾਨ ਪੌਦਾ। ਠੀਕ ਹੈ। ਤੇ ਅਗਲਾ ਦੇਖੀਏ, ਕੀਟ ਆਹਾਰੀ ਪੌਦੇ ਬਾਰੇ ਚਾਨਣਾ ਪਾਓ। ਕੀਟ ਮੈਨੇ ਕੀੜਾ, ਆਹਾਰ ਮੈਨੇ ਭੋਜਨ, ਆਹਾਰੀ ਮੈਨੇ ਭੋਜਨ ਕਰਨ ਵਾਲਾ, ਕੀਟ ਆਹਾਰੀ ਮੈਨੇ ਕੀੜਿਆਂ ਦਾ ਭੋਜਨ ਕਰਨ ਵਾਲੇ ਪੌਦੇ ਬਾਰੇ ਚਾਨਣਾ ਪਾਓ। ਸੋ ਕੀੜਿਆਂ ਨੂੰ ਫੜਨ ਅਤੇ ਹਜ਼ਮ ਕਰਨ ਵਾਲੇ ਪੌਦਿਆਂ ਨੂੰ ਕੀਟ ਆਹਾਰੀ ਪੌਦੇ, ਅੰਗਰੇਜ਼ੀ 'ਚ ਕਹਿੰਦੇ ਆ Insectivorous plants. ਅੰਗਰੇਜ਼ੀ ਵਾਲੇ ਸ਼ਬਦ ਵੀ ਬੱਚਿਓ ਜੇ ਹੋ ਸਕੇ ਤੇ ਚੇਤੇ ਕਰ ਲਵੋ, ਤੁਹਾਡੇ ਕੰਮ ਆਉਣਗੇ ਅੱਗੇ। ਕਿਹਾ ਜਾਂਦਾ ਹੈ। ਇਹ ਪੌਦੇ ਹਰੇ ਜਾਂ ਕਿਸੇ ਹੋਰ ਰੰਗ ਦੇ ਹੋ ਸਕਦੇ ਹਨ। ਰੰਗ ਦੀ ਇਹਦੇ ਬਾਰੇ ਕੋਈ ਗੱਲ ਨਹੀਂ ਹੈਗੀ, ਕੋਈ ਵੀ ਰੰਗ ਦੇ ਹੋ ਸਕਦੇ ਨੇ। ਘੜਾ ਬੂਟੀ Pitcher plant ਇੱਕ ਕੀਟ ਆਹਾਰੀ ਪੌਦਾ ਹੈ, ਜਿਹਦੇ ਬਾਰੇ ਅਸੀਂ ਪਹਿਲੇ ਸਵਾਲ ਵਿੱਚ ਹੀ ਪੜ੍ਹਿਆ ਹੈ। ਤੇ ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ 7ਵੀਂ ਜਮਾਤ ਦੀਆਂ 3 ਪਲੇਲਿਸਟਾਂ ਹੋ ਰਹੀਆਂ। ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਤੁਸੀਂ ਦੇਖੋਗੇ ਉੱਥੇ ਹੈਗੀ ਹੈ 7th English, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਸਾਰੀ ਕਿਤਾਬ ਮਾਈ ਇੰਗਲਿਸ਼ ਕੰਪੈਨੀਅਨ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ ਹੈ 7ਵੀਂ ਗਣਿਤ, ਜਿਹਦੇ ਵਿੱਚ ਤੁਹਾਡੀ ਗਣਿਤ ਦੀ ਸਾਰੀ ਕਿਤਾਬ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਪਲੇਲਿਸਟ ਹੈਗੀ ਹੈ 7th math, ਜਿਹਦੇ ਵਿੱਚ ਤੁਹਾਡੀ 7th ਦੀ ਮੈਥ ਦੀ ਕਿਤਾਬ ਇੰਗਲਿਸ਼ ਮੀਡੀਅਮ ਵਿੱਚ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਸੋ ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਆਓ ਦੇਖੀਏ ਵਿੱਚ 23ਵਾਂ ਸਵਾਲ ਜਿਹੜਾ ਹੈ, ਮ੍ਰਿਤ ਆਹਾਰੀ ਪੌਦੇ ਕਿਹੜੇ ਹੁੰਦੇ ਹਨ? ਮ੍ਰਿਤ ਮਾਨੇ ਮਰੇ ਹੋਏ। ਸੋ ਮਰੀ ਹੋਈ ਚੀਜ਼ ਦਾ ਭੋਜਨ ਕਰਨ ਵਾਲੇ ਪੌਦੇ ਜਿਹੜੇ ਨੇ ਉਹ ਕਿਹੜੇ ਹੁੰਦੇ ਨੇ? ਉਹਨੂੰ ਅੰਗਰੇਜ਼ੀ 'ਚ ਕਿਹਾ ਜਾਂਦਾ Saprophytic plants. ਜਿਹੜੇ ਪੌਦੇ ਮਰੇ ਹੋਏ ਜੀਵਾਂ ਜਾਂ ਗਲੇ ਸੜੇ ਜੈਵਿਕ, ਜੈਵਿਕ ਮਾਨੇ ਜਿਹੜੀਆਂ ਖੇਤੀ 'ਚੋਂ ਚੀਜ਼ਾਂ ਨਿਕਲੀਆਂ ਹੋਈਆਂ, ਜੈਵਿਕ ਚੀਜ਼ਾਂ ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਹੈਗੀਆਂ ਨੇ, ਜੈਵਿਕ ਨੇ ਜਿਹੜੀਆਂ, ਜਿਨ੍ਹਾਂ ਦਾ ਮੂਲ ਬੱਚਿਓ ਜ਼ਮੀਨ ਵਿੱਚੋਂ ਹੈ ਜਾਂ ਜਿਹੜਾ ਮਤਲਬ ਕਿ ਫਸਲਾਂ 'ਚੋਂ ਹੈਗਾ, ਬੂਟਿਆਂ 'ਚੋਂ ਹੈਗਾ, ਜੈਵਿਕ ਜਿਨ੍ਹਾਂ ਵਿੱਚ ਜਾਨ ਸੀਗੀ, ਠੀਕ ਹੈ, ਜੈਵਿਕ ਪਦਾਰਥਾਂ ਤੋਂ ਆਪਣਾ ਭੋਜਨ ਪ੍ਰਾਪਤ ਕਰਦੇ ਹਨ, ਉਹਨਾਂ ਨੂੰ ਮ੍ਰਿਤ ਆਹਾਰੀ ਪੌਦੇ Saprophytic plants ਕਿਹਾ ਜਾਂਦਾ ਹੈ। ਉੱਲੀ ਹੋ ਗਈ, ਯੀਸਟ ਹੋ ਗਿਆ, ਖੁੰਬਾਂ ਜਿਹੜੀਆਂ ਹੁੰਦੀਆਂ ਨੇ, ਮ੍ਰਿਤ ਆਹਾਰੀ ਪੌਦੇ ਹਨ। ਇਹ ਮਰੇ ਹੋਏ ਜੀਵਾਂ ਜਾਂ ਗਲੇ ਸੜੇ ਜੈਵਿਕ ਪਦਾਰਥਾਂ ਦੀ ਸਤ੍ਹਾ ਉੱਤੇ ਕੁਝ ਪਾਚਕ ਰਸਾਂ ਦਾ ਰਿਸਾਵ ਕਰਦੇ ਹਨ। ਰਿਸਾਵ ਮਾਨੇ ਪਾਚਕ ਰਸ ਛੱਡਦੇ ਹਨ, ਇਹ ਉੱਲੀ ਤੇ ਹੈ, ਜਿਸ ਨਾਲ ਉਹ ਘੋਲ ਦਾ ਰੂਪ ਲੈ ਲੈਂਦੇ ਹਨ। ਜਿਵੇਂ ਕੀੜੇ, ਉਹ ਕੀੜਾ ਘੁਲ ਜਾਂਦਾ ਹੈ ਘੜੇ ਬੂਟੇ ਦੀ ਪਾਚਕ ਰਸਾਂ ਦੇ ਨਾਲ, ਇਸੇ ਤਰ੍ਹਾਂ ਬੱਚੇ ਉੱਲੀ, ਯੀਸਟ, ਖੁੰਬ ਵੀ ਹੈ, ਰਸ ਛੱਡਦੇ ਨੇ ਤੇ ਰਸਾਂ ਦੇ ਨਾਲ ਜਿਹੜੀ ਮਰੀ ਹੋਈ ਜੀਵ ਨੇ ਜਾਂ ਗਲੇ ਸੜੇ ਜੈਵਿਕ ਪਦਾਰਥ ਨੇ ਉਹ ਘੁਲ ਜਾਂਦੇ ਨੇ ਘੋਲ ਦਾ, ਤੇ ਉਹ ਇੱਕ ਕਿਸਮ ਦਾ ਇੱਕ ਭੋਜਨ ਦੀ ਖੁਰਾਕ ਬਣ ਜਾਂਦੀ ਹੈ ਉਹਨਾਂ ਦੀ। ਇਸ ਘੋਲ ਨੂੰ ਮ੍ਰਿਤ ਆਹਾਰੀ ਪੌਦੇ ਭੋਜਨ ਦੇ ਰੂਪ ਵਿੱਚ ਸੋਖ ਲੈਂਦੇ ਹਨ, ਚੂਸ ਲੈਂਦੇ ਹਨ, ਸੋਖ ਲੈਂਦੇ ਹਨ, ਠੀਕ ਹੈ।
ਫਿਰ ਆ ਗਿਆ ਸਹਿਜੀਵੀ ਪੌਦੇ, ਜਿਹਨੂੰ ਕਿਹਾ ਜਾਂਦਾ ਹੈ Symbiotic ਪਲਾਂਟਸ ਕਿਹੜੇ ਹੁੰਦੇ ਹਨ? ਕਈ ਵਾਰ ਦੋ ਵੱਖ-ਵੱਖ ਜੀਵ ਆਪਣੇ ਆਸਰੇ ਅਤੇ ਭੋਜਨ ਲਈ ਇੱਕ ਦੂਜੇ ਤੇ ਨਿਰਭਰ ਹੁੰਦੇ ਹਨ ਅਤੇ ਸਹਿ ਸੰਬੰਧ ਵਿੱਚ ਰਹਿੰਦੇ ਹਨ। ਠੀਕ ਹੈ, ਇਸ ਸੰਬੰਧ ਨੂੰ ਸਹਿਜੀਵੀ ਸੰਬੰਧ ਸਿੰਬਿਓਸਿਸ ਕਿਹਾ ਜਾਂਦਾ ਹੈ। ਠੀਕ ਹੈ, ਸਹਿਜੀਵੀ ਸੰਬੰਧ, ਅਤੇ ਇਸ ਨਾਲ ਦੋਵੇਂ ਧਿਰਾਂ ਨੂੰ ਫਾਇਦਾ ਹੁੰਦਾ ਹੈ। ਇੱਕ ਉਹ ਕਹਿੰਦਾ ਵੀ ਤੂੰ ਮੇਰਾ ਕੰਮ ਕਰ ਦੇ, ਮੈਂ ਤੇਰਾ ਕੰਮ ਕਰ ਦਿੰਦਾ। ਇਹਨੂੰ ਕਿਹਾ ਜਾਂਦਾ ਹੈ ਸਿੰਬਿਓਟਿਕ ਰਿਲੇਸ਼ਨਸ਼ਿਪ, ਸਿੰਬਿਓਸਿਸ ਜਾਂ ਸਿੰਬਿਓਟਿਕ ਰਿਲੇਸ਼ਨਸ਼ਿਪ। ਠੀਕ ਹੈ, ਜਿਵੇਂ ਕਈ ਪੌਦਿਆਂ ਦੀਆਂ ਜੜ੍ਹਾਂ ਵਿੱਚ, ਇਹ ਹੁਣ ਉਦਾਹਰਣ ਹੈਗੀ ਹੈ, ਜਿਵੇਂ ਕਈ ਪੌਦਿਆਂ ਦੀਆਂ ਜੜ੍ਹਾਂ ਵਿੱਚ ਉੱਗੀ ਹੋਈ ਉੱਲੀ ਜੜ੍ਹਾਂ ਤੋਂ ਆਸਰਾ ਅਤੇ ਪੋਸ਼ਣ ਪ੍ਰਾਪਤ ਕਰਦੀ ਹੈ। ਉੱਲੀ ਜਿਹੜੀ ਹੈ ਉਹ ਜੜ੍ਹਾਂ ਤੋਂ ਆਪਣਾ ਆਸਰਾ ਤੇ ਪੋਸ਼ਣ ਪ੍ਰਾਪਤ ਕਰਦੀ ਹੈ ਅਤੇ ਬਦਲੇ ਵਿੱਚ ਉੱਲੀ ਪੌਦੇ ਨੂੰ ਧਰਤੀ ਵਿੱਚੋਂ ਪਾਣੀ ਅਤੇ ਖਣਿਜ ਸੋਖਣ ਵਿੱਚ ਮਦਦ ਕਰਦੀ ਹੈ। ਉੱਲੀ ਕੀ ਕਰਦੀ ਹੈ? ਉਹ ਬੂਟੇ ਨੂੰ, ਪੌਦੇ ਨੂੰ ਪਾਣੀ ਤੇ ਖਣਿਜ ਸੋਖਣ 'ਚ ਮਦਦ ਕਰਦੀ ਹੈ ਤੇ ਜਿਹੜਾ ਪੌਦਾ ਹੈ ਉੱਲੀ ਨੂੰ ਆਸਰਾ ਦਿੰਦਾ ਹੈ ਤੇ ਭੋਜਨ ਦਿੰਦਾ ਹੈ, ਪੋਸ਼ਣ ਦਿੰਦਾ ਹੈਗਾ। ਸੋ ਇੱਕ ਦੂਜੇ ਦੀ ਮਦਦ ਕਰਦੇ ਨੇ ਤੇ ਇਹਨੂੰ ਕਿਹਾ ਜਾਂਦਾ ਬੱਚਿਓ Symbiotic plants. ਇਹ ਦੋਨੋਂ, ਉੱਲੀ ਵੀ ਪਲਾਂਟ ਹੈਗੀ ਹੈ, ਪੌਦਾ ਹੈਗਾ, ਤੇ ਦੂਜਾ ਪੌਦਾ ਜਿਹਦੀ ਜੜ੍ਹਾਂ ਨੂੰ ਉੱਲੀ ਲੱਗੀ ਹੋਈ ਹੈ ਉਹ ਵੀ ਪੌਦਾ ਹੈਗਾ। ਸੋ ਇਹਨੂੰ ਕਹਿੰਦੇ ਸਿੰਬਿਓਸਿਸ ਜਾਂ ਸਿੰਬਿਓਟਿਕ ਰਿਲੇਸ਼ਨਸ਼ਿਪ, ਤੇ ਜਿਹੜੇ ਦੋਨੋਂ ਪੌਦੇ, ਜਿਹੜਾ ਪੌਦਿਆਂ ਦਾ ਜੋੜਾ ਹੋਏਗਾ ਉਹਨੂੰ ਕਿਹਾ ਜਾਏਗਾ Symbiotic ਪਲਾਂਟਸ। ਠੀਕ ਹੈ, ਅਗਲਾ ਆ ਗਿਆ Lichen. ਇਹਨੂੰ Lichen ਨਹੀਂ ਬੋਲਣਾ, Lichen. Lichen ਬਾਰੇ ਸੰਖੇਪ ਵਿੱਚ ਚਾਨਣਾ ਪਾਓ। Lichen ਉਹ ਜੀਵ ਹੈ ਜੋ ਕਿ ਸਹਿਜੀਵੀ ਸੰਬੰਧ ਸਿੰਬਿਓਸਿਸ ਦੀ ਇੱਕ ਰੋਚਕ ਅਤੇ ਵਧੀਆ ਮਿਸਾਲ ਹੈ। ਇਸ ਵਿੱਚ ਉੱਲੀ, ਜਿਹਨੂੰ ਅਸੀਂ ਅੰਗਰੇਜ਼ੀ 'ਚ ਕਹਿੰਦੇ ਫੰਗਸ, ਅਤੇ ਕਾਈ, ਜਿਹਨੂੰ ਕਹਿੰਦੇ ਐਲਗਾ, ਬੜੀ ਹਰੀ ਕਾਈ ਜੰਮ ਜਾਂਦੀ ਕਾਈ, ਇਕੱਠੇ ਰਹਿੰਦੇ ਹਨ। ਇਹ ਇੱਕ ਜੀਵ ਹੈ ਬੱਚਿਓ Lichen, ਇਹ 'ਚ ਉੱਲੀ ਵੀ ਹੁੰਦੀ ਹੈ ਤੇ ਐਲਗਾ ਵੀ ਹੁੰਦਾ ਹੈ। ਠੀਕ ਹੈ, ਉੱਲੀ ਧਰਤੀ 'ਚੋਂ ਪਾਣੀ ਸੋਖਦੀ ਹੈ ਅਤੇ ਆਸਰਾ ਦਿੰਦੀ ਹੈ। ਬਦਲੇ ਵਿੱਚ ਕਾਈ ਪ੍ਰਕਾਸ਼ ਸੰਸਲੇਸ਼ਣ, ਜਿਹਨੂੰ ਫੋਟੋਸਿੰਥੇਸਿਸ ਕਹਿੰਦੇ ਆ, ਰਾਹੀਂ ਭੋਜਨ ਬਣਾਉਂਦੀ ਅਤੇ ਉਪਲਬਧ ਕਰਵਾਉਂਦੀ ਹੈ। ਸੋ ਦੋਨੋਂ ਇੱਕ ਦੂਜੇ ਦੀ ਮਦਦ ਕਰਦੇ ਨੇ। ਠੀਕ ਹੈ, ਹੁਣ ਆ ਗਿਆ ਬੱਚੇ 26ਵਾਂ ਸਵਾਲ, Rhizobium ਬਾਰੇ ਤੁਸੀਂ ਕੀ ਜਾਣਦੇ ਹੋ? Rhizobium ਬਾਰੇ ਤੁਸੀਂ ਕੀ ਜਾਣਦੇ ਹੋ? ਪੌਦੇ ਕਾਰਬਨ ਡਾਈਆਕਸਾਈਡ ਵਾਂਗ ਹਵਾ ਵਿਚਲੀ ਨਾਈਟ੍ਰੋਜਨ ਨਹੀਂ ਵਰਤ ਸਕਦੇ। ਅਸੀਂ ਜਾਣਦੇ ਹਾਂ ਪੌਦੇ ਕਾਰਬਨ ਡਾਈਆਕਸਾਈਡ ਨੂੰ ਤੇ ਵਰਤ ਲੈਂਦੇ ਨੇ, ਸਟੋਮੈਟਾ ਰਾਹੀਂ ਉਹ ਲੈਂਦੇ ਨੇ, ਪਰ ਬੱਚਿਓ ਜਿਹੜੀ ਗੈਸ ਦੇ ਰੂਪ ਵਿੱਚ ਨਾਈਟ੍ਰੋਜਨ ਹੈ ਉਹ ਨਹੀਂ ਵਰਤ ਸਕਦੇ। ਸੋ Rhizobium ਕੀ ਕਰਦਾ ਹੈ? ਇੱਕ ਬੈਕਟੀਰੀਅਮ ਹੈ, ਬੈਕਟੀਰੀਅਮ ਹੈਗਾ ਜੋ ਕਿ ਹਵਾ ਵਿਚਲੀ ਨਾਈਟ੍ਰੋਜਨ ਨੂੰ ਪੌਦਿਆਂ ਲਈ ਵਰਤਣ ਯੋਗ ਰੂਪ ਵਿੱਚ ਬਦਲ ਦਿੰਦਾ ਹੈ, ਉਹਨੂੰ ਮਿੱਟੀ 'ਚ ਬੰਨ੍ਹ ਦਿੰਦਾ ਹੈ ਉਹ ਗੈਸ ਨੂੰ, ਨਾਈਟ੍ਰੋਜਨ ਗੈਸ ਨੂੰ, ਤੇ ਮਿੱਟੀ 'ਚੋਂ ਫਿਰ ਉਹ ਪੌਦਾ ਜਿਹੜਾ ਹੈ ਉਹ ਖੁਰਾਕ ਲੈ ਲੈਂਦਾ ਹੈ। ਇਹ ਬੈਕਟੀਰੀਅਮ ਫਲੀਦਾਰ ਪੌਦਿਆਂ, ਫਲੀਦਾਰ ਪੌਦੇ ਕਿਹੜੇ ਨੇ ਬੱਚਿਓ? ਦਾਲਾਂ ਹੋ ਗਈਆਂ, ਜਿੱਦਾਂ ਰਾਜਮਾਂਹ ਹੋ ਗਏ, ਛੋਲੇ, ਜਿਹੜੀਆਂ ਫਲੀਆਂ ਵਾਲੇ ਸਬਜ਼ੀ ਹੁੰਦੇ, ਫਲੀਆਂ ਵਾਲੀਆਂ ਫਸਲਾਂ ਹੁੰਦੀਆਂ ਨੇ। ਤੇ ਦੇਖੋ ਜਿਹੜੀਆਂ ਮਟਰ ਨੇ ਫਲੀਆਂ ਵਿੱਚ ਹੁੰਦੇ ਨੇ, ਰਾਜਮਾਂਹ ਫਲੀਆਂ ਵਿੱਚ ਹੁੰਦੇ ਨੇ, ਛੋਲੇ ਫਲੀਆਂ ਵਿੱਚ ਹੁੰਦੇ ਨੇ, ਹਨਾ। ਇਹ ਫਲੀਆਂ ਟਾਈਪ ਦੇ ਜਿਹੜੇ ਦਾਲਾਂ ਫਲੀਆਂ ਵਿੱਚ ਹੁੰਦੀਆਂ ਨੇ। ਸੋ ਇਹ ਬੈਕਟੀਰੀਅਮ ਫਲੀਦਾਰ ਪੌਦਿਆਂ ਦੀਆਂ ਜੜ੍ਹਾਂ ਦੀਆਂ ਗੰਢਾਂ ਵਿੱਚ ਰਹਿੰਦਾ ਹੈ। ਇਹ ਪੌਦੇ ਦੀ ਜੜ੍ਹਾਂ ਹੁੰਦੀਆਂ, ਉਹ 'ਚ ਗੰਢਾਂ ਹੁੰਦੀਆਂ ਨੇ, ਉਹ 'ਚ ਰਹਿੰਦਾ ਹੈ। ਬਦਲੇ ਵਿੱਚ ਪੌਦਾ ਇਸ ਨੂੰ ਆਸਰਾ ਅਤੇ ਭੋਜਨ ਪ੍ਰਦਾਨ ਕਰਦਾ ਹੈ। ਇਹ ਕੀ ਕਰਦਾ ਹੈ? ਹਵਾ ਵਿੱਚੋਂ ਨਾਈਟ੍ਰੋਜਨ ਉਪਲਬਧ ਕਰਾਉਂਦਾ ਹੈ ਪੌਦੇ ਨੂੰ। ਪੌਦੇ ਨੂੰ ਨਾਈਟ੍ਰੋਜਨ ਚਾਹੀਦੀ ਹੁੰਦੀ ਹੈ ਤੇ ਬਦਲੇ ਵਿੱਚ ਪੌਦਾ ਇਸ ਨੂੰ ਆਸਰਾ ਅਤੇ ਭੋਜਨ ਪ੍ਰਦਾਨ ਕਰਦਾ ਹੈ। ਇਹ ਵੀ ਇੱਕ ਸਹਿਜੀਵੀ ਸੰਬੰਧ ਸਿੰਬਿਓਸਿਸ ਦੀ ਉਦਾਹਰਣ ਹੈ। ਜਿਵੇਂ ਉੱਲੀ ਤੇ ਪੌਦੇ ਦੀ ਸੀਗੀ, ਇਹ ਵੀ ਬੱਚਿਓ ਸਿੰਬਿਓਸਿਸ ਦੀ ਉਦਾਹਰਣ ਹੈ। ਇਹ ਦੇਖੋ ਬੱਚਿਓ, ਇਹ ਹੈਗਾ, ਇਹ ਦੇਖੋ ਗੰਢਾਂ ਹੈਗੀਆਂ ਨੇ, ਇਹ ਗੋਲ ਗੋਲ ਗੰਢਾਂ ਨੇ, ਜੜ੍ਹਾਂ, ਇਹ ਜੜ੍ਹਾਂ ਹੈਗੀਆਂ, ਜੜ੍ਹਾਂ ਵਿੱਚ ਗੰਢਾਂ ਨੇ ਤੇ ਇਹਦੇ ਵਿੱਚ ਬੈਕਟੀਰੀਆ, ਇਹ ਵਾਲਾ ਬੈਕਟੀਰੀਅਮ ਹੁੰਦਾ ਹੈ। ਫਲੀਦਾਰ ਪੌਦਿਆਂ ਦੀਆਂ ਜੜ੍ਹਾਂ ਤੇ ਮੌਜੂਦ ਗੰਢਾਂ ਵਿੱਚ ਰਹਿੰਦਾ ਬੈਕਟੀਰੀਅਮ Rhizobium, ਉਹ ਸਾਨੂੰ ਅੱਖਾਂ ਨਾਲ ਨਜ਼ਰ ਨਹੀਂ ਆਏਗਾ ਪਰ ਗੰਢਾਂ ਦੇ ਵਿੱਚ ਹੁੰਦਾ ਹੈ, ਬਹੁਤ ਬਰੀਕ ਹੁੰਦਾ ਹੈ, ਮਾਈਕਰੋਸਕੋਪ ਨਾਲ ਜਾਂ ਖੁਰਦਬੀਨ ਨਾਲ ਨਜ਼ਰ ਆਏਗਾ। ਫਿਰ ਆ ਗਿਆ ਬੱਚਿਓ 27, ਕੀ ਸਾਰੇ ਪੌਦੇ ਸਵੈ ਪੋਸ਼ੀ, ਜਿਹਨੂੰ ਕਿਹਾ ਜਾਂਦਾ ਆਟੋਟ੍ਰੋਫਸ ਹੁੰਦੇ ਹਨ, ਸਵੈ ਪੋਸ਼ੀ ਹੁੰਦੇ ਹਨ ਵੀ ਸਾਰੇ ਪੌਦੇ ਆਪਣਾ ਭੋਜਨ ਆਪ ਬਣਾ ਸਕਦੇ ਨੇ? ਜੀ ਨਹੀਂ, ਸਾਰੇ ਪੌਦੇ ਸਵੈ ਪੋਸ਼ੀ ਨਹੀਂ ਹੁੰਦੇ। ਕਈ ਐਸੇ ਪੌਦੇ ਹੁੰਦੇ ਹਨ ਜਿਨ੍ਹਾਂ ਵਿੱਚ ਕਲੋਰੋਫਿਲ ਨਹੀਂ ਹੁੰਦੀ। ਤੇ ਬੱਚਿਓ ਅਸੀਂ ਜਾਣਦੇ ਕਿ ਫੋਟੋਸਿੰਥੇਸਿਸ ਜਿਹੜੀ ਹੈ, ਜਿਹੜੀ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਹੈਗੀ ਹੈ, ਉਹ ਕਲੋਰੋਫਿਲ ਤੋਂ ਬਿਨਾਂ ਮੁਮਕਿਨ ਨਹੀਂ ਹੈਗੀ। ਕਲੋਰੋਫਿਲ ਹੀ ਐਸਾ ਉਹ ਵਰਣਕ ਹੈ, ਐਸੀ ਪਿਗਮੈਂਟ ਹੈ ਜੋ ਸੂਰਜ ਦੀ ਰੋਸ਼ਨੀ ਦੀ ਜੋ ਊਰਜਾ ਹੈ ਉਹਨੂੰ ਸੋਖਦੀ ਹੈ, ਠੀਕ ਹੈ। ਉਹਨਾਂ 'ਚ ਕਲੋਰੋਫਿਲ ਨਹੀਂ ਹੁੰਦੀ ਅਤੇ ਉਹ ਆਪਣਾ ਭੋਜਨ ਆਪ ਬਣਾਉਣ ਦੇ ਸਮਰੱਥ ਨਹੀਂ ਹੁੰਦੇ। ਉਹ ਭੋਜਨ ਲਈ ਦੂਜੇ ਜੀਵਾਂ 'ਤੇ ਨਿਰਭਰ ਕਰਦੇ ਹਨ। ਇਹੋ ਜਿਹੇ ਪੌਦਿਆਂ ਨੂੰ ਪਰਪੋਸ਼ੀ ਪੌਦੇ, Heterotrophic plants ਕਹਿੰਦੇ ਹਨ। ਤੇ ਪਰਪੋਸ਼ੀ ਤੇ ਸਮੁੱਚੇ ਤੌਰ ਤੇ ਕਹਿ ਦਿੰਦੇ ਹਾਂ Heterotrophic plants, ਤੇ ਇਹਨੂੰ ਫਿਰ ਅੱਗੇ ਜਾ ਕੇ ਅਸੀਂ ਕਹਿੰਦੇ ਪਰਜੀਵੀ ਵੀ ਕਹਿ ਦਿੰਦੇ ਹਾਂ, ਠੀਕ ਹੈ। ਆਖਰੀ ਸਵਾਲ ਆ ਗਿਆ ਬੱਚਿਓ, ਮਿੱਟੀ ਵਿੱਚ ਪੋਸ਼ਕਾਂ ਦੀ ਕਮੀ ਕਿਵੇਂ ਹੁੰਦੀ ਹੈ? ਮਿੱਟੀ ਵਿੱਚ ਪੋਸ਼ਕ ਤੱਤ ਨੇ, ਉਹਦੀ ਕਮੀ ਕਿਵੇਂ ਹੁੰਦੀ ਹੈ ਤੇ ਫਿਰ ਕਹਿੰਦੇ ਇਸ ਦੀ ਪੂਰਤੀ ਕਿਵੇਂ ਹੁੰਦੀ ਹੈ? ਦੇਖੀਏ, ਬੜਾ ਰੋਚਕ ਸਵਾਲ ਹੈ ਜਨਰਲ ਨੌਲੇਜ ਦਾ। ਪੌਦੇ ਆਪਣਾ ਭੋਜਨ ਬਣਾਉਣ ਲਈ ਮਿੱਟੀ ਵਿੱਚੋਂ ਪਾਣੀ, ਖਣਿਜ ਅਤੇ ਪੋਸ਼ਕ ਤੱਤ ਸੋਖਦੇ ਰਹਿੰਦੇ ਹਨ। ਫਸਲਾਂ ਲੈਂਦੀਆਂ, ਪੌਦੇ ਰਹਿੰਦੇ ਨੇ, ਇਸ ਕਰਕੇ ਮਿੱਟੀ ਵਿੱਚ ਇਹਨਾਂ ਪੋਸ਼ਕਾਂ ਦੀ ਕਮੀ ਹੋ ਜਾਂਦੀ ਹੈ, ਕਿਉਂਕਿ ਪੌਦੇ ਇਹਨਾਂ ਪੋਸ਼ਕ ਤੱਤਾਂ ਨੂੰ ਲੈਂਦੇ ਨੇ, ਖਣਿਜ ਲੈਂਦੇ ਨੇ, ਇਸ ਕਰਕੇ ਇਹ ਘਟ ਜਾਂਦੇ ਨੇ। ਫਿਰ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਬਰਕਰਾਰ ਰੱਖਣ ਲਈ ਇਹਨਾਂ ਪੋਸ਼ਕਾਂ ਦੀ ਪੂਰਤੀ ਕਰਨੀ ਪੈਂਦੀ ਹੈ। ਇਹ ਕੰਮ ਰੂੜੀ ਖਾਦ, ਜਿਹਨੂੰ ਮੈਨਿਓਰ ਕਹਿੰਦੇ ਆ, ਢੇਰ ਕਹਿ ਦਿੰਦੇ ਹਾਂ ਆਪਾਂ ਮੈਨਿਓਰ, ਅਤੇ ਰਸਾਇਣਿਕ ਖਾਦ ਜਿਹਨੂੰ ਫਰਟੀਲਾਈਜ਼ਰਸ ਕਹਿ ਦਿੰਦੇ ਹਾਂ, ਯੂਰੀਆ ਵਗੈਰਾ ਰਾਹੀਂ ਕੀਤਾ ਜਾਂਦਾ ਹੈ। ਇੱਕ ਤਰੀਕਾ ਤੇ ਇਹ ਹੈਗਾ ਵੀ ਢੇਰ ਪਾ ਦਿਓ, ਫਰਟੀਲਾਈਜ਼ਰ ਪਾ ਦਿਓ, ਹਨਾ। ਫਿਰ ਜਿਹੜੇ ਜੰਗਲੀ ਇਲਾਕੇ ਜਿੱਥੇ ਕੋਈ ਰਹਿੰਦਾ ਹੀ ਨਹੀਂ ਹੈਗਾ, ਜੰਗਲ ਵਿੱਚ ਥੋੜ੍ਹੀ ਕਿਸਾਨ ਹੈਗੇ ਨੇ, ਉੱਥੇ ਕੌਣ ਫਰਟੀਲਾਈਜ਼ਰ ਪਾਏਗਾ, ਕੌਣ ਢੇਰ ਪਾਏਗਾ? ਜੰਗਲੀ ਇਲਾਕਿਆਂ ਵਿੱਚ ਇਹ ਕੰਮ ਨਿਖੇੜਕ ਕਰਦੇ ਨੇ। ਨਿਖੇੜਕ ਕਿਹੜੇ ਹੁੰਦੇ ਨੇ? ਨਿੱਕੇ ਨਿੱਕੇ ਜੀਵਾਣੂ ਨੇ, ਉਹ ਉਹਨਾਂ ਨੂੰ ਮਰੇ ਹੋਏ ਜੰਤੂਆਂ ਨੂੰ ਜਾਂ ਪੱਤੀਆਂ ਨੂੰ ਖਾਂਦੇ ਨੇ ਤੇ ਤੋੜਦੇ ਨੇ, ਠੀਕ ਹੈ, ਨਿਖੇੜਦੇ ਨੇ। ਇਹ ਕੰਮ ਨਿਖੇੜਕ ਕਰਦੇ ਨੇ, ਜੋ ਅਸੀਂ ਡੀਕੰਪੋਜ਼ਰਸ ਕਹਿ ਦਿੰਦੇ ਹਾਂ, ਕਰਦੇ ਹਨ। ਉਹ ਪੱਤਿਆਂ ਅਤੇ ਜੰਤੂਆਂ ਦੀ ਰਹਿੰਦ ਖੂੰਹਦ ਨੂੰ ਸਰਲ ਅਣੂਆਂ ਵਿੱਚ ਨਿਖੇੜ ਕੇ ਮਿੱਟੀ ਵਿੱਚ ਪੋਸ਼ਕਾਂ ਦੀ ਪੂਰਤੀ ਕਰਦੇ ਰਹਿੰਦੇ ਹਨ। ਦੂਜਾ ਤਰੀਕਾ ਹੈਗਾ ਤੇ ਫਿਰ Rhizobium. Rhizobium ਬੈਕਟੀਰੀਅਮ ਹਵਾ ਵਿਚਲੀ ਨਾਈਟ੍ਰੋਜਨ ਨੂੰ ਮਿੱਟੀ ਵਿੱਚ ਬੰਨ੍ਹ ਕੇ ਇਸ ਦੀ ਪੂਰਤੀ ਕਰਦਾ ਹੈ, ਠੀਕ ਹੈ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡਾ ਆਖਰੀ ਵੀਡੀਓ, ਤੇ ਇਸ ਵੀਡੀਓ ਦੇ ਨਾਲ ਤੁਹਾਡੀ ਜਿਹੜੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਇੱਥੇ ਹੀ ਸਮਾਪਤ ਹੁੰਦੀ ਹੈ। ਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਜਿਹੜਾ ਤੁਹਾਡਾ ਇਸ ਅਧਿਆਇ ਦਾ ਅੰਤ ਵਿੱਚ ਜੋ ਅਭਿਆਸ ਦੇ ਸਵਾਲ ਨੇ ਉਹ ਕਰਾਂਗੇ ਤੇ ਉਹਦੀ ਵੀਡੀਓ ਬਣਾਵਾਂਗੇ। ਤੇ ਤੁਸੀਂ ਇਸੇ ਤਰ੍ਹਾਂ ਨੇਮ ਦੇ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ। ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।